ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਤੇ ਬਾਈ ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਜਿੰਨੇ ਵੀ ਮੇਰੇ ਵੀਰ ਨਵੇਂ ਜੁੜੇ ਆ ਵੀਡੀਓ ਨਾਲ, ਉਹ ਸਭ ਨੂੰ ਪਹਿਲਾਂ ਬਾਈ ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਈ ਕੱਲ੍ਹ ਦੀ ਵੀਡੀਓ 'ਚ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਸੀਵਰੇਜ ਦੀ ਲਾਈਨ ਪਾਉਣੇ ਬਾਰੇ ਦੱਸਿਆ ਤਾਂ ਜਾਣਕਾਰੀ ਦੱਸੀ ਤੀ। ਤੇ ਬਾਈ ਅੱਜ ਆਪਣੇ ਪਿੱਛੇ ਵਿਹੜੇ ਵਿੱਚ ਜਿਹੜੇ ਦੋ ਬਾਥਰੂਮ ਬਣੇ ਹੋਏ ਆ, ਉਹਨਾਂ ਦੇ ਪਾਈਪ ਕੱਢੂਗੇ, ਕਿੱਦਾਂ ਉਹਨਾਂ ਦੇ ਜੋੜ ਤੋੜ ਲੱਗਦੇ ਆ, ਸੀਵਰੇਜ ਦਾ ਪਾਈਪ ਕਿੱਦਾਂ ਕਿੱਦਾਂ ਹੋਦੀ ਬਣਾਉਣੀ ਹੈ, ਸਾਰੀ ਬਾਈ ਜਾਣਕਾਰੀ ਦਊਂਗੇ। ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ। ਮੇਨ ਹੋਲ ਦੀ ਪਟਾਈ ਕਰਨੀ ਆ ਬਾਈ ਪਹਿਲਾਂ ਪਿੱਛੇ ਵਿਹੜੇ ਵਿੱਚ, ਜਿੱਦਾਂ ਹੁਣ ਬਾਥਰੂਮ ਬਣੇ ਹੁੰਦੇ ਆ। ਬਾਥਰੂਮ ਆਪਾਂ ਨੇ ਦੋ ਬਾਥਰੂਮ ਬਣੇ ਹੋਏ ਆ ਪਿੱਛੇ, ਲੈਫਟ ਅਤੇ ਰਾਈਟ ਸਾਈਡ। ਅਤੇ ਜਿੱਥੇ ਆਪਾਂ ਨੇ ਲਾਈਨ ਕੱਢੀ ਹੁੰਦੀ ਉੱਥੇ ਆਪਾਂ ਚਾਹੇ 15 ਬਾਈ 15 ਦੀ ਹੋਦੀ ਬਣਾ ਲਓ, ਚਾਹੇ 18 ਬਾਈ 18 ਦੀ ਬਣਾ ਲਓ। ਸਾਡੇ ਕੋਲ ਜਗ੍ਹਾ ਹੈਗੀ ਤੀ, ਅਸੀਂ 18 ਬਾਈ 18 ਦੀ ਹੋਦੀ ਬਣਾਉਂਗੇ। ਅਤੇ ਉਹ ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਆ ਬਾਈ, ਇਹ ਉੱਪਰ ਦੀ ਪ੍ਰੋਵੀਜ਼ਨ ਵਾਸਤੇ ਪਾਈਪ ਪਾਏ ਹੋਏ ਆ 3 ਇੰਚੀ ਅਤੇ 4 ਇੰਚੀ। ਇਹ ਕੱਲ੍ਹ ਨੂੰ ਜਦ ਉੱਪਰ ਬਾਥਰੂਮ ਬਣਨੇ ਆ ਤਾਂ ਉਹਨਾਂ ਦਾ ਬਾਈ ਪਾਣੀ ਉਤਰਨਾ ਹੈ ਆਪਣਾ, ਉਹ ਉਤਰੂਗਾ ਹੋਦੀ ਦੇ ਵਿੱਚ ਉਤਰੂਗਾ ਪਾਣੀ। ਇੱਦਾਂ ਹੀ ਸੇਮ ਟੂ ਸੇਮ ਇੱਧਰ ਵਾਲੇ ਬਾਥਰੂਮ ਦੇ ਵਿੱਚ ਵੀ ਪਾਈਪ ਖੜ੍ਹੇ ਆ ਕੰਧ ਦੇ ਵਿੱਚ, ਉਹਨਾਂ ਦਾ ਪਾਈਪਾਂ ਦੇ ਥਰੂ ਪਾਣੀ ਉਤਰੂਗਾ ਉੱਪਰ 'ਤੇ। ਬਾਥਰੂਮ ਦੀ ਪ੍ਰੋਵੀਜ਼ਨ ਵਾਸਤੇ ਪਾਈ ਹੋਈ ਜਿਹੜੀ, ਉਹਦੀ ਵੀ ਪਟਾਈ ਹੋਊਗੀ ਆਪਣੀ। ਅਤੇ ਇੱਥੇ ਪਾਈਪ ਤੁਹਾਨੂੰ ਪਾਉਣ ਫਿਟਿੰਗ ਕਿੱਦਾਂ ਕਰਨੀ ਉਹਦੇ ਬਾਰੇ ਦਊਂਗੇ ਜਾਣਕਾਰੀ। ਸਮਾਨ ਆਪਾਂ ਨੋਟ ਕਰਕੇ ਐਡ ਕਰਾਤਾ ਤਾ ਦੁਕਾਨ ਵਾਲਿਆਂ ਨੂੰ। ਅਤੇ ਜੀ ਸਮਾਨ ਆਪਣਾ ਪਹੁੰਚ ਗਿਆ ਸਾਰਾ ਹੀ, ਜਿੰਨਾ ਵੀ ਦਿਖਾਇਆ ਤਾ। ਅਤੇ ਇੱਕ ਵਾਰੀ ਸਮਾਨ ਉਤਾਰ ਲਈਏ ਰੇਹੜੀ ਪਰ ਤੇ ਥੱਲੇ, ਫਿਰ ਤੁਹਾਨੂੰ ਦੱਸਦੇ ਹਾਂ ਕਿਹੜੀ ਕੁਆਲਿਟੀ ਦਾ ਸਮਾਨ ਆਇਆ ਆਪਣੇ ਕੋਲ ਅਤੇ ਕਿਹੜਾ ਆਪਾਂ ਵਰਤਦੇ ਹਾਂ, ਅਤੇ ਤੁਹਾਡੇ ਨਾਲ ਵੀ ਗੱਲਬਾਤ ਸਾਂਝੀ ਕਰੂੰਗੇ ਅਤੇ ਕਿਹੜਾ ਵਰਤਣਾ ਚਾਹੀਦਾ ਹੈ। ਬਾਈ ਜਿੰਨੇ ਵੀ ਵੀਰ ਆਪਣੇ ਪਲੰਬਰ ਦਾ ਕੰਮ ਕਰਦੇ ਆ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੂੰ ਸਮਾਨ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਕਿਹੜੀ ਚੀਜ਼ ਨੂੰ ਕਿਆ ਕਹਿੰਦੇ ਆਪਾਂ, ਕਿਹੜੀ ਚੀਜ਼ ਦਾ ਕਿਆ ਫੰਕਸ਼ਨ ਹੈ, ਕਿੱਥੇ ਲਾਉਣਾ ਇਹ ਸਾਰੀ ਚੀਜ਼ ਬਾਰੇ ਬਾਈ ਨੌਲੇਜ ਹੋਣੀ ਚਾਹੀਦੀ ਹੈ। ਇਸ ਕਰਕੇ ਆਪਣਾ ਚੈਨਲ ਫਟਾ ਤੇ ਫਟ ਛੇਤੀ ਤੋਂ ਛੇਤੀ ਸਬਸਕ੍ਰਾਈਬ ਕਰ ਲਿਓ। ਇਹਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਊਂਗੇ ਕਿਹੜੀ ਚੀਜ਼ ਕਿੱਥੇ ਲੱਗਣੀ ਹੈ ਅਤੇ ਕਿਹੜੀ ਚੀਜ਼ ਨੂੰ ਕਿਆ ਕਹਿੰਦੇ ਆ। ਅਤੇ ਬਾਈ ਫਿਰ ਆ ਜਾਓ, ਦੱਸਦੇ ਹਾਂ ਤੁਹਾਨੂੰ ਇਹਦੇ ਬਾਰੇ। ਆਪਾਂ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ ਬਾਈ, ਇਹਨੂੰ ਕਹਿੰਦੇ ਆ ਫਲੋ ਟਰੈਪ। ਇਹ ਆਪਣਾ ਲੱਗਦਾ ਇਹ ਬਾਥਰੂਮ ਦੇ ਵਿੱਚ ਜਿੱਥੇ ਜਾਲੀ ਹੁੰਦੀ ਹੈ ਕੋਨੇ 'ਚ ਲੱਗੀ ਹੋਈ। ਇਹਦੇ ਉੱਪਰ 4 ਇੰਚੀ ਮੂੰਹ ਹੁੰਦਾ ਏ ਅਤੇ ਇਹ ਆਪਾਂ ਮੰਗਾਇਆ 3 ਇੰਚੀ ਪਾਈਪ ਵਾਸਤੇ। ਅਤੇ ਇਹਦਾ ਬਾਈ ਜਿੱਥੇ ਸੌਕਟ ਬਣੀ ਹੋਈ ਹੈ, ਆਹ ਮੂਹਰੇ ਤੁਸੀਂ ਦੇਖ ਰਹੇ ਆ, ਇਹ 'ਤੇ 3 ਇੰਚੀ ਪਾਈਪ ਲੱਗੂਗਾ ਅਤੇ ਇਹ ਉੱਪਰ ਜਾਲੀ ਹੁੰਦੀ ਹੈ ਅਤੇ 4 ਇੰਚੀ ਲੱਗੂਗੀ ਅਤੇ ਬਾਥਰੂਮ ਦੇ ਵਿੱਚ ਲੱਗਦਾ ਏ। ਇਹਦਾ ਬਾਈ ਫਾਇਦਾ ਐਂ ਹੈ ਵੀ ਇਹਦੇ ਵਿੱਚ ਬਾਥਰੂਮ 'ਤੇ ਲਾਉਣ ਨਾਲ ਇੱਕ ਤਾਂ ਕੋਕਰੋਚ ਵਗੈਰਾ ਨਹੀਂ ਆਉਂਦੇ, ਜਿੱਦਾਂ ਬਾਥਰੂਮਾਂ ਵਿੱਚ ਅੱਜ ਕੱਲ੍ਹ ਕੋਕਰੋਚ ਵਗੈਰਾ ਨਿਕਲਦੇ ਆ ਜਾਲੀਆਂ 'ਚੋਂ। ਇਹਦੇ 'ਚ ਥੋੜ੍ਹਾ ਬਹੁਤਾ ਪਾਣੀ ਮਤਲਬ ਕਿ ਖੜ੍ਹਾ ਰਹਿੰਦਾ ਏ ਅਤੇ ਅੰਦਰ ਕਚਰਾ ਵਗੈਰਾ ਵੀ ਨਹੀਂ ਜਾਂਦਾ, ਕਿਉਂਕਿ ਇਹਦਾ ਮੂੰਹ ਤੁਹਾਨੂੰ ਦਿਖਾ ਦਿੰਦੇ ਵਿੱਚ ਦੇ ਘੁੱਟਿਆ ਜਿਹਾ ਹੁੰਦਾ ਏ। ਆਹ ਏ ਬਾਈ, ਤੁਹਾਨੂੰ ਥੱਲੇ ਦੀ ਵੀ ਦਿਖਾ ਦਿੰਦੇ ਆ।
ਘੁੱਟਿਆ ਹੋਣਾ ਕਰਕੇ ਇਹ 'ਚ ਪੂਰਾ ਬਾਈ ਪਾਣੀ ਇਹ ਖਾਲੀ ਨਹੀਂ ਹੁੰਦਾ, ਥੋੜ੍ਹਾ ਬਹੁਤਾ ਪਾਣੀ ਖੜ੍ਹਿਆ ਰਹਿੰਦਾ ਇਹਦੇ 'ਚ। ਅਤੇ ਪਾਣੀ ਖੜ੍ਹਨੇ ਰਹਿਣੇ ਕਰਕੇ ਜਿੱਦਾਂ ਵੀ ਕੋਈ ਕਚਰਾ ਜਾਂ ਕੋਈ ਲਿਫਾਫਾ ਹੋ ਗਿਆ ਜਾਂ ਵਾਲ ਵੂਲ ਜਾਂਦੇ ਅੱਜ ਕੱਲ੍ਹ ਬਾਥਰੂਮ ਦੇ ਵਿੱਚ, ਉਹ ਵਿੱਚੇ ਖੜ੍ਹੇ ਰਹਿੰਦੇ ਆ ਅਤੇ ਅੱਗੇ ਨਹੀਂ ਪਾਈਪ ਵਿੱਚ ਜਾਂਦੇ ਬਾਈ। ਇਹਦੇ ਕਰਕੇ ਇਹਨੂੰ ਆਪਾਂ ਜ਼ਿਆਦਾਤਰ ਲਾਉਂਦੇ ਹਾਂ ਬਾਥਰੂਮ ਦੇ ਵਿੱਚ। ਇਹ ਦੋ ਤਿੰਨ ਫਾਇਦੇ ਹੁੰਦੇ ਲਾਉਣੇ ਦੇ। ਇੱਕ ਮਤਲਬ ਸਮੈਲ ਤੋਂ ਬਚਿਆ ਰਹਿੰਦਾ ਬੰਦਾ ਅਤੇ ਦੂਜਾ ਕੋਕਰੇਚ ਵਗੈਰਾ ਨਹੀਂ ਆਉਂਦੇ ਇਹਦੇ ਵਿੱਚ। ਇਹ ਫਾਇਦਾ ਬਾਈ ਇਹਦਾ। ਅਤੇ ਇਹ ਤੁਹਾਨੂੰ ਪਤਾ ਹੀ ਹੈ, 4 ਇੰਚੀ ਦੀ ਐਲਬੋ ਹੈ। ਇਹ ਐਲਬੋ ਲੱਗਦੀ ਹੈ ਸ਼ੀਟ ਦੇ ਵਾਸਤੇ। ਜਿੱਦਾਂ ਹੁਣ ਆਪਾਂ ਸ਼ੀਟ ਦਾ ਬਣਾਉਣਾ ਹੁੰਦਾ ਸੈਂਟਰ, ਜੇ ਕੋਈ ਵੀ ਸ਼ੀਟ ਲਾ ਲਓ, ਚਾਹੇ ਵਾਲ ਹੈਂਗਿੰਗ ਲਾ ਲਓ, ਚਾਹੇ ਵਨ ਪੀਸ ਸ਼ੀਟ ਲਾ ਲਓ, ਇਹ ਬਾਈ ਉੱਥੇ ਲੱਗਦੀ ਹੈ। ਇਹ ਵੀ ਫਿਨੋਲੈਕਸ ਦੀ ਹੈ। ਇਹਦਾ 110 mm ਹੈ ਅਤੇ 6 kg gauge ਹੈ ਇਹ ਲਿਖਿਆ ਉੱਪਰ। ਅਤੇ ਬਾਈ CM2, ਇਹਦੀ ਖੈਰ ਆਪਾਂ ਨੂੰ ਹੈ ਨਹੀਂ ਖੈਰ ਇੰਨੀ ਨੌਲੇਜ, ਅਬ ਆਪਾਂ ਜਾਂਚ ਪੜਤਾਲ ਕਰਕੇ ਇਹਦਾ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੂੰਗੇ। ਇਹ 6 kg ਦਾ ਤੁਹਾਨੂੰ ਦੱਸ ਦਿੰਦੇ ਹਾਂ। ਇਹਦਾ 6 kg ਦੀ ਮੋਟਾਈ ਹੁੰਦੀ ਹੈ ਬਾਈ, ਇਹ ਹੈਵੀ 'ਚ ਹੁੰਦੀ ਹੈ। ਇਹ ਗੇਜ ਹੁੰਦੀ ਹੈ ਇਹਦੇ 'ਚ, ਇੱਕ 4 kg gauge ਆਉਂਦੀ ਹੈ ਅਤੇ ਇੱਕ 6 kg gauge ਆਉਂਦੀ ਹੈ। 6 kg ਦੀ ਗੇਜ ਹੈਵੀ ਹੁੰਦੀ ਹੈ। ਅਤੇ ਕਈ ਮੇਰੇ ਵੀਰ ਭੁਲੇਖਾ ਖਾ ਜਾਂਦੇ ਆ ਵੀ ਇਹ 6 kg ਲਿਖਿਆ ਬਈ, kg ਦਾ ਮਤਲਬ ਕਿੱਲੋ। ਕਿੱਲੋ ਨਹੀਂ ਹੈ ਬਈ ਇਹ, ਮਤਲਬ 6 kg pressure ਹੁੰਦਾ ਇਹ, ਇੰਨਾ ਮਤਲਬ ਪ੍ਰੈਸ਼ਰ ਝੱਲਦੀ ਹੈ ਇਹ ਐਲਬੋ, ਇੰਨੇ ਪ੍ਰੈਸ਼ਰ 'ਚ ਕੰਮ ਕਰਦੀ ਹੈ ਇਹ। ਅਤੇ ਬਾਈ ਅੱਗੇ ਆ ਗਿਆ ਆਪਣਾ ਟੀ ਆ ਗਈ 4 ਇੰਚੀ ਦੀ, ਇਹ ਵੀ 6 kg 'ਚ ਹੈ। ਜਿੰਨਾ ਵੀ ਆਪਣਾ ਸਮਾਨ ਆਇਆ, ਆਪਾਂ ਸਾਰੇ ਹੀ ਮਤਲਬ ਕਿ 6 kg ਵਿੱਚ ਲਾਉਂਦੇ ਹਾਂ ਇਹਨੂੰ। ਕੋਈ ਵੀ ਆਪਾਂ ਨੇ ਹਲਕਾ ਸਮਾਨ ਨਹੀਂ ਇਹ 'ਚ ਵਰਤਦੇ, ਕਿਉਂਕਿ ਬਾਅਦ ਵਿੱਚ ਇਹ ਸਮਾਨ ਮਤਲਬ ਇੱਕ ਵਾਰੀ ਪੈਣਾ ਕੋਠੀ ਵਿੱਚ, ਵਾਰ-ਵਾਰ ਪੈਂਦਾ ਨਹੀਂ ਹੈਗਾ। ਕਈ ਆਪਾਂ ਤੋਂ ਮਾਲਕ ਕਹਿ ਦਿੰਦੇ ਵੀ ਹਲਕਾ ਹੀ ਲਾ ਦਿਓ, ਅਸੀਂ ਵੇਚਣੇ ਆ ਜੋ ਇਹ ਜਾਂ ਵੋ ਜੀ। ਅਸੀਂ ਇੱਦਾਂ ਦਾ ਕੰਮ ਕਰਦੇ ਨਹੀਂ ਬਾਈ। ਅਸੀਂ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ ਮਤਲਬ ਹੈਵੀ ਸਮਾਨ ਲਾਉਂਦੇ ਹਾਂ ਸਾਰੇ ਹੀ। ਹੈਵੀ ਸਮਾਨ ਲਾਉਣ ਦਾ ਫਾਇਦਾ ਐਂ ਆ ਬਈ, ਇੱਕ ਵਾਰੀ ਲੱਗ ਜਾਂਦਾ ਇਹ 'ਚ, ਫਿਰ ਆਪਾਂ ਨੂੰ ਵੀ ਆਰਾਮਦਾਰੀ ਰਹਿੰਦੀ ਹੈ, ਬਾਅਦ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਬਾਈ। ਮੇਨ ਗੱਲ ਹੁੰਦਾ ਜੋੜ ਲਾਉਣੇ ਬਾਰੇ, ਉਹ ਵੀ ਤੁਹਾਡੇ ਨਾਲ ਆਪਾਂ ਜਾਣਕਾਰੀ ਸਾਂਝੀ ਕਰੂੰਗੇ। ਇਹ ਹੋ ਗਈ ਟੀ ਬਾਈ, ਅਤੇ ਉਹ ਜਿਹੜਾ ਤੁਸੀਂ ਦੇਖੀ ਜਾਂਦੇ ਆ ਸਕਰੀਨ 'ਤੇ, ਇਹ ਹੋ ਗਈ ਆਪਣੀ ਵਾਈ ਟੀ। ਇਹਦਾ ਵੀ ਤੁਹਾਨੂੰ ਦੱਸੂਗੇ ਵੀ ਕਿੱਥੇ ਪੈਣੀ ਹੈ, ਕਿੱਥੇ ਕੰਮ ਲੈਣਾ ਆਪਾਂ ਨੇ ਇਹਤੇ। ਅਤੇ ਬਾਈ ਵਾਈ ਟੀ ਹੋ ਗਈ ਅਤੇ ਇਹ ਹੋ ਗਈਆਂ ਸਾਕਟ 4 ਇੰਚੀ ਦੀ, ਅਤੇ ਆਹ ਹੋ ਗਈ ਆਪਣੀ ਟੀ ਹੋ ਗਈ 3 ਇੰਚੀ ਦੀ। ਅਤੇ ਗੱਲ ਕਰਦੇ ਆਪਾਂ ਆਫਸੈਟ ਦੀ, ਇਹਨੂੰ 45 ਡਿਗਰੀ ਬੈਂਡ ਕਹਿੰਦੇ ਆ। 45 ਡਿਗਰੀ ਤੱਕ ਇਹ ਟੋਟੇ ਨੂੰ ਆਪਣਾ ਮੂਵ ਕਰਦਾ ਬਾਈ। ਇਹ ਵੀ ਫਿਨੋਲੈਕਸ ਦਾ ਏ ਅਤੇ 90 mm ਦਾ ਇਹ। 90 mm ਦਾ ਮਤਲਬ ਬਾਈ 3 ਇੰਚੀ ਹੋ ਗਿਆ ਅਤੇ 110 mm ਹੋ ਗਿਆ 4 ਇੰਚੀ ਦਾ। ਇਹ ਹੁੰਦਾ ਬਾਈ 45 ਡਿਗਰੀ ਬੈਂਡ ਹੁੰਦਾ ਏ। ਇਹਦੇ ਮਤਲਬ ਕਿ ਪੀਸ ਬਣਾ ਸਕਦੇ ਹਾਂ ਆਪਾਂ, ਤੁਹਾਨੂੰ ਦੱਸੂਗੇ ਕਿੱਥੇ ਪੈਣੀ ਹੈ ਵੀ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਇਹ ਪੀਸ ਵੀ ਬਣਾ ਸਕਦੇ ਆ ਅਤੇ ਸਿੰਗਲ ਪੀਸ ਵੀ ਲੱਗ ਸਕਦਾ। ਜਿੱਦਾਂ ਆਹ ਬਣਿਆ ਹੋਇਆ, ਇਹ 4 ਇੰਚੀ ਵਿੱਚ ਹੈ।
ਇਹ ਵੀ ਮਤਲਬ ਖੁੱਲ੍ਹਣਾ, ਜਿੱਧਰ ਮਰਜ਼ੀ ਨੂੰ ਘੁਮਾ ਲਓ ਇਹਨੂੰ, ਜਿੱਧਰ ਮਰਜ਼ੀ ਡਿਗਰੀ ਬਣਾ ਲਓ ਇਹਦੀ, ਇੱਥੇ ਕੰਮ ਆਉਂਦਾ ਬਾਈ ਇਹ। ਤੇ ਖੈਰ ਆਪਣੇ ਕੋਲ ਜਿਹੜਾ ਪੈਪ ਆਇਆ ਬਾਈ, ਪੈਪ ਬਾਰੇ ਤੁਹਾਨੂੰ ਦੇ ਦਿੰਦੇ ਨੌਲੇਜ, ਜਾਣਕਾਰੀ ਦੇ ਦਿੰਦੇ ਉਹਦੇ ਬਾਰੇ ਵੀ। ਪੈਪ ਵੀ ਬਾਈ ਆਪਣਾ ਫਿਨੋਲੈਕਸ ਦਾ ਆਇਆ ਏ 6 kg ਵਿੱਚ। ਫਿਟਿੰਗ ਹੈ, ਫਿਟਿੰਗ ਵੀ ਫਿਨੋਲੈਕਸ ਦੀ ਆਈ ਹੈ ਤੇ ਆਪਣੇ ਕੋਲ ਪੈਪ ਵੀ ਬਾਈ ਫਿਨੋਲੈਕਸ ਦੀ ਆਈ ਹੈ। ਜਿਹੜੀ ਪੈਪ ਆਪਣੀ 4 kg ਹੁੰਦੀ ਹੈ, ਉਹਦੇ 'ਤੇ ਬਾਈ ਹਰੀ ਨੀਲੀ ਪੱਟੀ ਹੁੰਦੀ ਹੈ। ਜਿਹੜੀ 6 kg ਪੈਪ ਹੁੰਦੀ ਹੈ, ਇਹ 'ਤੇ ਹਰੀ ਪੱਟੀ ਹੁੰਦੀ ਹੈ। ਇਹ ਹੈ ਬਾਈ ਆਪਣਾ ਫਿਨੋਲੈਕਸ pipe and fittings, 90 mm 6 kg CM2 0.6 MPa class 3 IS mark ਆ ਬਾਈ ਪੈਪ ਇਹ, ਤੇ ਲੈਂਡ ਫ੍ਰੀ। ਇੰਨੀ ਕੁ ਜਾਣਕਾਰੀ ਹੈ ਇਹਦੇ ਪੈਪ ਬਾਰੇ। ਤੇ ਬਾਈ ਇਹ 20 ਫੁੱਟ ਦੀ ਲੈਂਥ ਹੁੰਦੀ ਹੈ ਪੂਰੀ, 20-20 ਫੁੱਟ ਦੀਆਂ ਲੈਂਥਾਂ, 4 ਇੰਚੀ ਵੀ ਹੈ ਤੇ 3 ਇੰਚੀ ਵੀ, ਸਾਰੀਆਂ ਦੀ ਲੰਬਾਈ ਮਤਲਬ 20 ਫੁੱਟ ਹੁੰਦੀ ਹੈ। ਤੇ ਇਹਦੇ 'ਚ ਤੁਹਾਨੂੰ ਦੱਸ ਦਈਏ ਆਪਾਂ ਗੇਜ 2.5 kg ਤੋਂ ਲੈ ਕੇ 10 kg ਤੱਕ ਗੇਜ ਮਿਲਦੀ ਆਪਾਂ ਨੂੰ ਇਹਦੇ ਵਿੱਚ। ਵੈਸੇ ਮੈਕਸੀਮਮ ਕੋਠੀਆਂ 'ਚ ਤਾਂ ਬਾਈ 6 kg ਚੱਲਦੀ ਹੈ, ਕੰਧਾਂ ਵਿੱਚ ਜਿਹੜੇ ਪੈਪ ਪਾਉਣੇ ਆ, ਉਹ ਪਾਉਣੇ ਆਪਾਂ 4 kg ਵਿੱਚ। ਇੰਨੀ ਕੁ ਜਾਣਕਾਰੀ ਅੱਜ ਲਈ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੱਜ ਪੂਰੀ ਜਾਣਕਾਰੀ ਦੱਸ ਦਊਂਗਾ ਇਹਦੇ ਵਿੱਚ। ਬਾਈ ਪਹਿਲਾਂ ਆਪਣੀ ਆਹ ਐਲਬੋ ਭਰਨ ਵਾਸਤੇ, ਆਪਾਂ ਨੂੰ ਪਾਈਪ ਤੇ ਚੜ੍ਹਾਉਣ ਵਾਸਤੇ ਖੱਡਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਆਰ ਪਾਰ ਹੋਣਾ ਜ਼ਰੂਰੀ ਹੈ। ਇਹਦੇ ਨਾਲ ਕੀ ਸੌਖਾ ਮਤਲਬ ਖਾਲੀ ਭਰ ਹੋ ਜਾਂਦੀ ਹੈ ਐਲਬੋ। ਇਹ ਹੱਥ ਪੈਣੇ ਜਗ੍ਹਾ ਹੋਣੀ ਚਾਹੀਦੀ ਹੈ, ਤਾਂ ਹੀ ਐਲਬੋ ਭਰ ਹੋਣੀ ਆਪਣੀ। ਇੱਦਾਂ ਜਿੱਦਾਂ ਆਪਾਂ ਕਰਿਆ ਹੋਇਆ ਇਹ ਖਾਲੀ, ਆਰ ਪਾਰ ਮਤਲਬ ਖਾਲੀ ਹੋਣਾ ਚਾਹੀਦਾ ਇਹ ਪੈਪ। ਆਪਾਂ ਨੇ ਪਹਿਲਾਂ ਹੀ ਖੜ੍ਹੇ ਹੋ ਗਏ ਤੇ ਬੀਮ ਵਿੱਚ ਖੜ੍ਹੇ ਆ ਬਾਈ ਪੈਪ, ਤੁਹਾਨੂੰ ਜਾਣਕਾਰੀ ਦੱਸ ਦਈਏ। ਤੇ ਅੱਜ ਬਾਈ ਤੁਹਾਨੂੰ ਆਪਾਂ ਤਰੀਕ ਦੱਸਣੀ ਭੁੱਲ ਗਏ। ਅੱਜ ਤਰੀਕ ਹੈਗੀ ਹੈ 20 ਅਗਸਤ, 8ਵਾਂ ਮਹੀਨਾ 2025 ਹੈ।
ਚੱਕ ਕਰਿਆ।
11 ਇੰਚ।
ਦੱਸੀਂ ਮਾੜਾ ਕਿੰਨੇ ਇੰਚੀ?
ये 11 इंच हो गया, साइड से 18 इंच।
18 ਆਪਾਂ ਇੰਚੀ ਬਾਈ ਸਾਈਡ ਤੇ ਰੱਖਣਾ ਸੈਂਟਰ ਇਹਦਾ, ਤੇ ਪਿੱਛੋਂ 11 ਇੰਚੀ ਸੈਂਟਰ। ਵਨ ਪੀਸ ਦੀ ਸੀਟ ਲਾਉਣੇ ਵਾਸਤੇ ਆਪਾਂ ਨੂੰ ਇੰਨਾ ਸੈਂਟਰ ਰੱਖਣਾ ਪੈਣਾ ਹੈ। ਇਹ ਆਪਣੀ ਸੀਟ ਦੀ ਪ੍ਰੋਵੀਜ਼ਨ ਬਣ ਗਈ। ਤੇ ਬਾਈ ਬਾਹਰ ਆਪਣੀ ਪੈਪ ਆ ਗਈ। ਇਹ ਬਾਹਰ ਆਪਾਂ ਤੁਹਾਨੂੰ ਦੱਸਿਆ ਤਾ ਬਣਾਉਣਾ ਹੌਦੀ। ਕਈ ਪਲੰਬਰ ਹੌਦੀ ਕਹਿੰਦੇ ਆ, ਕਈ ਆਪਣਾ ਮੇਨ ਹੋਲ ਕਹਿ ਦਿੰਦੇ ਆ, ਕਈ ਬਾਈ ਗਟਰ ਕਹਿੰਦੇ ਆ। ਆਪਣੀ ਆਪਣੀ ਸਾਰੀ ਬੋਲੀ ਬੋਲਦੇ ਆ। ਆਪਾਂ ਇਹਨੂੰ ਮੇਨ ਹੋਲ ਕਹਿੰਦੇ ਆ ਜਾਂ ਅਸੀਂ ਸੀਵਰੇਜ ਦਾ ਗਟਰ ਕਹਿੰਦੇ ਆ। ਇੱਥੇ ਬਣਾਉਂਗੇ ਆਪਾਂ ਹੌਦੀ ਦੇ ਵਿੱਚ ਇਕੱਠੇ ਕਰੂੰਗੇ ਪੈਪ ਇਹ। ਬਾਈ ਤੁਹਾਨੂੰ ਮੈਂ ਪਹਿਲਾਂ ਦੱਸਿਆ ਤਾ ਵੀ ਸਲੋਸ਼ਨ ਬਾਰੇ ਜਾਣਕਾਰੀ ਦੇਣੀ ਤੀ, ਤੇ ਆਹ ਜਿਹੜਾ PVC solution ਹੈ ਇਹਦੇ ਵਾਸਤੇ ਅਲੱਗ ਆਉਂਦਾ ਏ। ਤੇ ਬਾਈ ਇਹ ਵੀ ਦੋਨਾਂ ਪਾਸੇ ਚੰਗੀ ਤਰ੍ਹਾਂ ਲਾਉਣਾ, ਜਿੱਦਾਂ CPVC ਦਾ ਲਾਉਂਦੇ ਆਪਾਂ ਜੋੜ, ਇਹ PVC 'ਚ ਆ ਜਾਂਦਾ ਏ। ਤੇ ਸਾਕਟ ਦੇ ਅੰਦਰ ਵੀ ਲਾਉਣਾ ਤੇ ਇਹਨੂੰ ਪੈਪ ਦੇ ਬਾਹਰਲੇ ਪਾਸੇ ਲਾਉਣਾ ਏ, ਤਾਂ ਕਿ ਕੋਈ ਲੀਕੇਜ ਦਾ ਚਾਂਸ ਨਾ ਰਹੇ। ਮੇਨ ਗੱਲ ਬਾਈ ਇਹਦੀ ਇਹੀ ਹੁੰਦੀ ਹੈ, ਜੇ ਆਪਾਂ ਸਲੋਸ਼ਨ ਘੱਟ ਵੱਧ ਲਾਉਂਦੇ ਹਾਂ ਤਾਂ ਜੋੜ ਹੋ ਸਕਦਾ ਤੁਹਾਡਾ ਢਿੱਲਾ ਰਹਿ ਜੇ ਜਾਂ ਲੀਕ ਕਰਨ ਲੱਗ ਜੇ, ਇਹੋ ਜਿਹੇ ਕਾਰਨ ਗੱਲਾਂ ਹੋ ਜਾਂਦੀਆਂ। ਤਾਂ ਕਰਕੇ ਬਾਈ ਆਪਾਂ ਸਲੋਸ਼ਨ ਵਧੀਆ ਤਰੀਕੇ ਨਾਲ ਲਾਉਣਾ ਇਹਨੂੰ, ਉਹਦੇ 'ਚ ਕੋਈ ਕੰਜੂਸੀ ਨਹੀਂ ਕਰਨੀ ਵੀ ਘੱਟ ਲਾਉਣਾ ਜਾਂ ਵੱਧ ਲਾਉਣਾ। ਤੇ ਤੁਹਾਨੂੰ ਸਲੋਸ਼ਨ ਦੀ ਦਿਖਾ ਦਿੰਦੇ ਹਾਂ ਕੁਆਲਿਟੀ। ਇਹ ਐਮ ਸੀਲ ਦਾ ਏ, PVC solution ਹੈ, ਤੇ ਇਹ ਰੈਗੂਲਰ ਬੌਂਡ ਸੋਲਵੈਂਟ ਸੀਮੈਂਟ ਲਿਖਿਆ ਉੱਪਰ ਇਹਦੇ। ਤੇ ਇਹਦਾ MRP ਬਾਈ 170 ਰੁਪਏ ਰੇਟ ਹੈ। ਇਹਦਾ ਰੇਟ ਥੋੜ੍ਹਾ ਜਿਹਾ ਘੱਟ ਹੁੰਦਾ ਹੈ CPVC ਨਾਲੋਂ, ਉਹ ਥੋੜ੍ਹਾ ਜਿਹਾ ਮਹਿੰਗਾ ਹੁੰਦਾ ਹੈ। ਤੇ ਇਹ ਵੀ 250 ml ਆ ਬਾਈ। ਤੇ ਇਹ PVC ਹੈ ਸਲੋਸ਼ਨ, ਤੇ ਉਹ ਆਉਂਦਾ ਜਿਹੜਾ ਫਿਟਿੰਗ ਵਾਲਾ, ਉਹ CPVC ਹੁੰਦਾ ਹੈ। ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਤਾ ਆਪਾਂ ਨੇ। ਇਹਦਾ ਰੰਗ ਬਾਈ ਚਿੱਟਾ ਹੁੰਦਾ, ਪਾਣੀ ਪਾਣੀ ਰੰਗਾ ਜਿਹਾ ਹੁੰਦਾ ਇਹ। ਤੇ ਇੰਨੀ ਗੱਲਬਾਤ ਇਹਦੇ ਬਾਰੇ ਹੈ। ਆਹ ਲੈ ਬਾਈ। ਤੇ ਬਾਈ ਸੀਟ ਦਾ ਆਪਣਾ ਸੈਂਟਰ ਬਣ ਗਿਆ।
ਪ੍ਰੋਵੀਜ਼ਨ ਇਹ ਠੀਕ ਆ ਬਾਈ। ਸੀਟ ਦਾ ਸੈਂਟਰ ਰੱਖਤਾ ਆਪਾਂ ਬਾਈ ਪਿੱਛੇ ਤੇ 10 ਇੰਚੀ ਵਨ ਪੀਸ ਸੀਟ ਲੱਗੂਗੀ। ਤੇ ਪਾਣੀ ਵਾਸਤੇ ਬਾਈ ਡਰੇਨ ਵਾਸਤੇ ਬਣ ਗਿਆ, ਟੂਟੀਆਂ ਦੇ ਥੱਲੇ ਜਾਲੀ ਲੱਗੂਗੀ। ਤੇ ਵਾਈਟ ਦੀ ਤੁਹਾਨੂੰ ਪਹਿਲਾਂ ਦੱਸਿਆ ਤਾਂ ਆਪਾਂ ਨੇ ਵੀ ਇਹਦੇ ਬਾਰੇ ਦਊਂਗੇ ਜਾਣਕਾਰੀ। ਇਹ ਵਾਈਟ ਈ ਬਾਈ ਇੱਕ ਤਾਂ ਮਤਲਬ ਇੱਥੇ ਬਣ ਗਿਆ, ਦੋ ਪੁਆਇੰਟ ਬਣਾਉਣੇ ਵਾਸਤੇ ਹੁੰਦੀ ਆ ਵਾਈਟ ਈ। ਤੇ ਇੱਕ ਇਹਦੇ 'ਚ ਆਪਾਂ ਵਾਸ਼ ਬੇਸਿਨ ਵਾਸਤੇ ਅੱਗੇ ਡਰੇਨ ਗੇਰਨੇ ਵਾਸਤੇ ਅੱਗੇ ਪਾਈਪ ਲੈ ਕੇ ਜਾਊਂਗੇ। ਤੇ ਬਾਈ ਬਜਰੀ ਆਪਾਂ ਪਾਤੀ ਪਾਈਪਾਂ ਤੇ, ਚੱਲੀ ਜਾਂਦਾ ਕੰਮ ਬਜਰੀ ਦਾ। ਤੇ ਹੌਦੀ ਦੀ ਪਟਾਈ ਹੋ ਗਈ ਆਪਣੀ ਤਕਰੀਬਨ। ਤੇ ਬਜਰੀ ਪਾਉਂਗੇ ਇਹਦੇ 'ਚ ਵੀ, ਸਰੀਆ ਪਾ ਕੇ ਬੇਸ ਤਿਆਰ ਕਰੂੰਗੇ ਬਜਰੀ ਦਾ ਚੰਗੀ ਤਰ੍ਹਾਂ, ਹੌਦੀ ਦਾ ਬਜਰੀ ਪਾ ਕੇ। ਪਾ ਦੇ ਵੀ ਜਵਾਨਾ, ਗੱਡ ਕੇ ਪਾ ਦੇ ਬਜਰੀ ਐਨ। ਚੈਂਬਰ ਦਾ ਆਪਣਾ ਬੇਸ ਬਾਈ ਤਕੜਾ ਹੋਣਾ ਚਾਹੀਦਾ ਥੱਲੇ ਤੇ, ਤਾਂ ਕਿ ਆਪਣੀ ਹੌਦੀ ਦਬੇ ਨਾ, ਕਿ ਇਹਦੇ 'ਚ ਪਾਣੀ ਚੱਲਣਾ ਹੈ। ਹੌਦੀ ਵਿੱਚ ਸਾਰੇ ਬਾਥਰੂਮਾਂ ਦਾ ਪਾਣੀ ਆਪਾਂ ਵਿੱਚ ਗੇਰ ਲਿਆ। ਉਹ ਸਾਹਮਣੇ ਤੁਸੀਂ ਪਾਈਪ ਦੇਖੀ ਜਾਂਦੇ ਆ, ਉਹ ਉੱਪਰ ਵਾਲੀ ਬਾਥਰੂਮ ਵਾਸਤੇ ਪ੍ਰੋਵੀਜ਼ਨਾਂ ਵਿੱਚ ਬਾਈ ਜੁੜ ਗਈਆਂ ਹੌਦੀ ਦੇ ਵਿੱਚ ਆ ਕੇ। ਤੇ ਹੌਦੀ ਬਣਾਉਣ ਤੋਂ ਪਹਿਲਾਂ ਆਪਾਂ ਬੇਸ ਤਿਆਰ ਕਰਨਾ ਇਹਦਾ ਚੰਗੀ ਤਰ੍ਹਾਂ, ਸਰੀਆ ਸੁਰੀਆ ਪਾ ਕੇ ਸਰੀਏ ਦੇ ਉੱਪਰ ਬਜਰੀ ਪਾਉਂਗੇ।
थोड़ा मैं ही चला दूंगा।
ਬਈ ਟਾਈਮ ਹੋ ਗਿਆ ਆਪਣਾ 6:30 ਵਜੇ ਦਾ, ਤੇ ਅੱਜ ਦੇ ਕੰਮ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਤੇ ਬਾਈ ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਈ ਜ਼ਰੂਰ ਕਰਨਾ ਹੈ। ਧੰਨਵਾਦ।